ਖੰਨਾ ਦੇ ਸ਼ਿਪੂਰੀ ਮੰਦਿਰ ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਚੋਰਾਂ ਵੱਲੋਂ ਸ਼ਿਵਲਿੰਗ ਨੂੰ ਖੰਡਿਤ ਕਰ ਦਿੱਤਾ ਗਿਆ ਸੀ ਜਿਸ ਵਿੱਚ ਪੁਲਿਸ ਨੇ ਚਾਰ ਨੂੰ ਕਾਬੂ ਕਰ ਲਿਆ ਹਜੇ ਇੱਕ આરોપી ਫਰਾਰ ਹੈ ਪੁਲਿਸ ਨੇ ਇਸ ਆਪਰੇਸ਼ਨ ਚ ਪੰਜਾਬ ਚੰਡੀਗੜ੍ਹ ਉੱਤਰਾਖੰਡ ਅਤੇ ਲਖਨਊ ਪੁਲਿਸ ਦਾ ਵੀ ਸਹਿਯੋਗ ਲ取ਾ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਖੰਨਾ ਨੇ ਦੱਸਿਆ ਕਿ ਇਸ ਕੇਸ ਨੂੰ ਟ੍ਰੇਸ ਕਰਨ ਲਈ 6 ਟੀਮਾਂ ਬਣਾਈਆਂ ਗਈਆਂ ਸੀ ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਚਾਰੋਂ આરોપીਆਂ ਨੂੰ ਕਾਬੂ ਕੀਤਾ ਵੀ ਤੁਸੀਂ ਸਾਰੇ ਨੇ ਜਾਣਦੇ ਹੋਗੇ 15 ਅਗਸਤ 2024 ਨੂੰ ਆਪਣੇ ਪ੍ਰਾਚੀਨ ਸ਼ਿਵ ਮੰਦਿਰ ਸ਼ਿਵਪੁਰੀਏ ਦੇ ਏਰੀਆ ਦੇ ਵਿੱਚ ਚੋਰੀ ਹੋਈ ਸੀਗੀ ਔਰ ਚੋਰੀ ਚੋਰੀ ਕਰਨ ਦੇ ਦੌਰਾਨ ਇੰਨੇ ਸ਼ਿਵ ਮੰਦਿਰ ਦਾ ਸ਼ਿਵਲਿੰਗ ਦੀ ਪਰੰਪਰਿ ਸ਼ਿਵਲਿੰਗ ਦੇ ਇੰਨੇ ਖੰਡਿਤ ਕੀਤਾ ਸੀਗਾ ਉਹਨਾਂ ਨੂੰ ਲੈ ਕੇ ਬਹੁਤ ਸਾਰੇ ਸੌਰੀ ਸੌਰੀ ਆਪਣੇ ਲੋਕਲ ਲੋਕੀਏ ਪੰਜਾਬ ਦੇ ਸਾਰੇ ਲੋਕੀ ਉਹਨਾਂ ਦੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਸੀਗਾ ਉਹ ਰੋਸ਼ ਵੀ ਜੋ ਹੈਗਾ ਸਾਨੂੰ ਦਿਖਣ ਨੂੰ ਮਿਲਿਆ ਸੀ ਮਾਮਲੇ ਦੀ ਸੈਂਸਿਟੀਵਿਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਖੰਨਾ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਸਾਡੇ ਛੇ ਟੀਮ ਬਣੀ ਸੀਗੇ ਇਮੀਡੀਏਟਲੀ ਇਸ ਕੰਮ ਦੇ ਉੱਤੇ ਲੱਗੇ ਰਹੇ ਔਰ ਇਹਦੇ ਵਿੱਚ ਸਾਨੂੰ ਬਟਾਲਾ ਪੁਲਿਸ ਦਾ ਵੀ ਮਦਦ ਮਿਲਿਆ ਨਾਲੇ ਜੋ ਹੈਗਾ ਵੱਖ-ਵੱਖ ਜ਼ਿਲ੍ਹਿਆਂ ਦੇ ਔਰ ਵੱਖ-ਵੱਖ ਜੋ ਰਾਜ ਦੀ ਜੋ ਅਲੱਗ ਬਾਕੀ ਦੇ ਸਟੇਟ ਹੈਗੇ ਉਹਨਾਂ ਦਾ ਵੀ ਇਹਦੇ ਤੇ ਸਾਨੂੰ ਮਦਦ ਮਿਲਿਆ ਮੈਂ ਪੀਸੀ ਦੇ ਦੌਰਾਨ ਤਨ ਦੱਸ ਦਵਾਂਗੀ ਤਾਂ ਇਹਦੇ ਤੇ ਕੰਮ ਕਰਦੇ ਹੋਏ ਅ ਸਾਨੂੰ ਦੋ ਸਸਪੈਕਟ ਉਹਨਾਂ ਦੇ ਫੋਟੋਗ੍ਰਾਫਸ ਮਿਲੇ ਸੀਗੇ ਵੀਡੀਓ ਫੁਟੇਜ ਮਿਲੇ ਸੀ ਉਹ ਅਸੀਂ ਪਬਲਿਕ ਦੇ ਨਾਲ ਵੀ ਸ਼ੇਅਰ ਕੀਤਾ ਸੀ ਕਿਉਂਕਿ ਸਾਨੂੰ ਉਮੀਦ ਸੀਗਾ ਕਿ ਪਬਲਿਕ ਦੇ ਵਿੱਚੋਂ ਵੀ ਕੁਝ ਇਨਪੁੱਟ ਸਾਨੂੰ ਮਿਲ ਸਕਦੀ ਸੀ ਅ ਲੇਕਿਨ ਇਹਦੇ ਵਿੱਚ ਸਾਇੰਟੀਫਿਕਲੀ ਵੀ ਕੰਮ ਕਰਦੇ ਹੋਏ ਜੋ ਵਿਗਿਆਨਿਕ ਤਰੀਕੇ ਨਾਲ ਜੋ ਪੁਲਿਸਿੰਗ ਦੀ ਕੰਮ ਹੁੰਦੀ ਹੈ ਉਹਦੇ ਨਾਲ ਵੀ ਕੰਮ ਕਰਦੇ ਹੋਏ ਅਸੀਂ ਪੁਰਾਣੇ ਜੋ ਕੇਸਸ ਇਸ ਤਰੀਕੇ ਦੇ ਜੋ ਚੋਰੀ ਹੈਗੀ ਆ ਉਹ ਵਕ ਵਕ ਅਗਰ ਮੰਨ ਲੀਜੀਏ ਕੋਈ ਦੂਸਰੇ ਜ਼ਿਲ੍ਹੇ ਦੇ ਵਿੱਚ ਹੋਏ ਨੇ ਜਾਂ ਦੂਸਰੇ ਰਾਜ ਦੇ ਵਿੱਚ ਹੋਏ ਨੇ ਉਦੇ ਕਰਕੇ ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਵੱਲੋਂ ਅਸੀਂ ਡਿਟੇਲਸ ਮੰਗੇ ਸੀਗੇ ਉਥੋਂ ਦੀ ਸਾਨੂੰ ਇੱਕ ਇਨਪੁਟ ਮਿਲੇ ਸੀ ਪੰਚਕੁਲਾ ਵੱਲੋਂ ਇੱਕ ਇਨਪੁਟ ਮਿਲੇ ਸੀਗੇ ਚੰਡੀਗੜ੍ਹ ਵੱਲੋਂ ਇੱਕ ਦਿੱਲੀ ਤੋਂ ਮਿਲੇ ਸੀ ਅਸੀਂ ਸਾਰਿਆਂ ਨੂੰ ਫੋਲੋ ਕਰਦੇ ਹੋਏ ਇੱਕ ਸਸਪੈਕਟ ਦੇ ਉੱਤੇ ਜ਼ੀਰੋ ਇਨ ਕੀਤਾ ਸੀਗਾ ਉਹਨਾਂ ਨੂੰ ਫੋਲੋ ਕਰਦੇ ਹੋਏ ਉੱਤਰਾਖੰਡ ਤੋਂ ਇੱਕ ਮੇਨ ਦੋਸ਼ੀ ਇਸ ਕੇਸ ਦਾ ਹੈਗਾ ਰੇਸ਼ਮ ਸਿੰਘ ਉਹਨਾਂ ਨੂੰ ਅਸੀਂ ਫੜੇ ਔਰ ਉਹਨਾਂ ਦੇ ਜਦੋਂ ਫੜਨ ਤੋਂ ਬਾਅਦ ਉਹਨੇ ਕਨਫੈਸ ਵੀ ਕੀਤਾ ਕਿ ਉਹਨਾਂ ਨੇ ਆਪਣੇ ਗੈਂਗ ਮੈਂਬਰਾਂ ਦੇ ਨਾਲ ਮਿਲ ਕੇ ਜੋ ਸ਼ਿਵਪੂਰੀ ਮੰਦਿਰ ਹੈ ਇੱਥੋਂ ਦੀ ਇਨੇ ਚੋਰੀ ਕੀਤਾ ਸੀਗਾ ਇਹਦੇ ਨਾਲ ਦੇ ਜੋ ਸੀਗੇ ਇੱਕ ਰਵੀ ਕੁਮਾਰ ਸੀਗਾ ਉਹ ਰੋਪੜ ਜ਼ਿਲ੍ਹਾ ਜ਼ਿਲ੍ਹਾ ਰੋਪੜ ਪੰਜਾਬ ਸਟੇਟ ਦਾ ਸੀਗਾ ਨਾਲੇ ਉਹਨਾਂ ਦੇ ਨਾਲ ਇੱਕ ਹਨੀ ਉਹ ਵੀ ਰੋਪੜ ਦਾ ਸੀਗਾ ਔਰ ਇੱਕ 모ਹਿਤ ਉਹ ਹੈਗਾ ਅਲੀਗੜ ਉੱਤਰ ਪ੍ਰਦੇਸ਼ ਦਾ ਉਹਦੇ ਨਾਲ ਜੋ ਇਹਨਾਂ ਦੇ ਨਾਲ ਜੋ ਸੁਨਿਆਰਾ ਹੈਗਾ ਉਹ ਹੈਗਾ ਲਖਨਊ ਉੱਤਰ ਪ੍ਰਦੇਸ਼ ਦਾ ਸੋ ਇੰਨੇ ਇਨਾਂ ਦੇ ਵਿੱਚ ਕੰਮ ਕਰਦੇ ਹੋਏ ਟੈਕਨੀਕਲੀ ਕੰਮ ਕਰਦੇ ਹੋਏ ਖੰਨਾ ਪੁਲਿਸ ਦੇ ਵੱਖ-ਵੱਖ ਟੀਮ ਇਕੱਠੇ ਇਹ ਸਾਰੇ ਰਾਜਿਆ ਦੇ ਵਿੱਚ ਆਪਣੀ ਟੀਮ ਰੇਡ ਕਰ ਰਹੇ ਸੀਗੇ ਇਹਦੇ ਵਿੱਚ ਮੈਂ ਐਸਐਸਪੀ ਚੰਡੀਗੜ੍ਹ ਸ਼੍ਰੀ ਸ਼੍ਰੀਮਤੀ ਕਵਰਦੀਪੌਰ ਉਹਨਾਂ ਦਾ ਮੈਂ ਧੰਵਾ ਦੇਣਾ ਚਾਹਾਂਗੀ ਉਹਨਾਂ ਦੇ ਟੀਮ ਦੇ ਨਾਲ ਮਿਲ ਕੇ ਅਸੀਂ ਇੱਕ ਦੋਸ਼ੀ ਨੂੰ ਚੰਡੀਗੜ੍ਹ ਤੋਂ ਫੜਿਆ ਉਹਦੇ ਨਾਲ-ਨਾਲ ਐਸਐਸਪੀ ਉਦਮ ਸਿੰਘ ਨਗਰ ਉਤਰਾਖੰਡ ਰਾਜ ਉਤਰਾਖੰਡ ਮਨਜੂਨਾਤ ਜੀ ਉਨ੍ਹਾਂ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ ਉਹਨਾਂ ਦੇ ਲੋਕਲ ਟੀਮ ਦੇ ਨਾਲ ਮਿਲ ਕੇ ਆਪਣੇ ਡੀਐਸਪੀ ਹੈਗੇ ਸਮਰਾਲਾ ਨਾਲੇ ਉਹਨਾਂ ਦੇ ਕੋਲ ਡੀਐਸਪੀ ਡੀ ਦਾ ਚਾਰਜ ਹੈਗੇ ਉਹਨਾਂ ਨੇ ਉਦਮ ਸਿੰਘ ਨਗਰ ਤੋਂ ਰੇਸ਼ਮ ਸਿੰਘ ਨੂੰ ਅਰੈਸਟ ਕੀਤਾ ਉਹਦੇ ਨਾਲ ਜੋ ਜਗਜੀਵਨ ਜੀ ਹੈ ਹਮਾਰੇ ਸਪੈਸ਼ਲ ਬ੍ਰਾਂਚ ਦਾ ਉਹਨਾਂ ਨੇ ਲਖਨਊ ਜਾ ਕੇ ਜੋ ਸੁਨਿਆਰਾ ਸੀਗਾ ਜਿਨ੍ਹਾਂ ਨੇ ਇਹ ਚੋਰੀ ਦਾ ਸਮਾਨ ਖਰੀਦੀ ਸੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਲੈ ਕੇ ਆਏ ਉਨੇ ਦੇ ਨਾਲ ਨਾਲ ਉਹਨਾਂ ਨੇ ਅਲੀਗੜ੍ਹ ਤੇ ਵੀ ਇਹਨਾਂ ਨੇ ਰੇਡ ਕੀਤਾ ਸੀਗਾ ਉਸ ਤੇ ਅਲਾਵਾ ਜੋ ਲੋਕਲ ਟੀਮ ਸੀਗੇ ਉਹਨੇ ਰੋਪੜ ਤੋਂ ਅਰੈਸਟ ਕੀਤੇ ਇਹਦੇ ਵਿੱਚ ਮੈਂ ਹਾਈਲਾਈਟ ਕਰਨਾ ਚਾਹਾਂਗੀ ਕਿ ਆਪਣੀ ਲੋਕਲ ਟੀਮ ਜੋ ਹੈਗੇ ਖੰਨਾ ਸੀਆਈ ਦੀ ਇਨਸਪੈਕਟਰ ਅਮਨਦੀਪ ਹੈ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਉਹਨਾਂ ਦੇ ਨਾਲ ਨਾਲ ਸਬ ਇਨਸਪੈਕਟਰ ਸਿਮਰਨ ਹੈ ਆਪਣੇ ਟੈਕਨੀਕਲ ਦੇ ਦੌਰਾਨ ਕਿਉਂਕਿ ਇਹਦੇ ਵਿੱਚ ਬਹੁਤ ਸਾਰਾ ਵਿਗਿਆਨਿਕ ਤਰੀਕੇ ਨਾਲ ਆਪਾਂ ਨੂੰ ਕੰਮ ਕਰਨਾ ਪੈ ਗਿਆ ਇਹ ਇਨੇ ਬਹੁਤ ਬੜੀਆ ਕੰਮ ਕੀਤਾ ਉਹਦੇ ਨਾਲ ਜੋ ਚਾਰ ਮੁਲਾਜ਼ਮ ਸੜੇ ਬਟਾਲਾ ਪੁਲਿਸ ਦੇ ਵੀ ਆਏ ਸੀਗੇ ਅ ਐਸਆਈ ਜੀਪੀ ਸਿੰਘ ਐਸਆਈ ਕੁਲਦੀਪ ਐਸਆਈ ਰਜਿੰਦਰ ਔਰ ਕਨਸਟੇਬਲ ਅ ਅਮਨਪ੍ਰੀਤ ਇਨਾਂ ਨੇ ਸਾਨੂੰ ਲੋਕਲੀ ਸੀਸੀਟੀਵੀ ਕਾ ਚੈੱਕ ਕਰਨ ਦੇ ਵਿੱਚ ਸਾਡੀ ਮਦਦ ਕੀਤੀ ਸੀ ਔਰ ਇਹ ਸਾਰੇ ਚੀਜ਼ਾਂ ਦਾ ਜੋ ਓਵਰਆਲ ਸੁਪਰਵੀਜ਼ਨ ਜੋ ਚੱਲ ਰਿਹਾ ਸੀਗਾ ਉਹ ਆਪਣੀ ਐਸਪੀ ਡੀ ਸਾਹਿਬ ਸਰਵਜਿੰਦਲ ਜੀ ਉਹ ਕਰ ਰਹੇ ਸੀਗੇ ਲੇਕਿਨ ਇਹ ਪੂਰੀ ਵਾਰਦਾਤ ਜਦੋਂ ਹੋਈ ਇਨਾਂ ਦਾ ਸੈਂਸਿਟਿਵ ਸੈਂਸਿਟਿਵਿਟੀ ਨੂੰ ਧਿਆਨ ਨਹੀਂ ਰੱਖਦੇ ਹੋਏ ਡੀਜੀਪੀ ਸਾਹਿਬ ਪੰਜਾਬ ਗੌਰਵ ਯਾਦਵ ਜੀ ਔਰ ਨਾਲੇ ਆਪਣੇ ਲੁਧਿਆਣਾ ਰੇਂਜ ਡੀਆਈਜੀ ਮੈਡਮ ਦਨਪ੍ਰੀਤ ਕੌਰ ਹਰ ਇੱਕ ਜੋ ਆਪਣਾ ਤਫਤੀਸ਼ ਦਾ ਪਹਿਲੂ ਸੀਗਾ ਉਹਨਾਂ ਦੇ ਵਿੱਚ ਉਹਨਾਂ ਦੇ ਗਾਈਡੈਂਸ ਦੇ ਤਹਿਤ ਇਹ ਕੰਮ ਹੋ ਪਾਇਆ ਹੈਗਾ ਔਰ ਮੈਂ ਸਾਰੇ ਹੀ ਸੀਨੀਅਰ ਆਫੀਸਰਸ ਦਾ ਧੰਨਵਾਦ ਕਰਨਾ ਚਾਹਾਂਗੀ ਨਾਲੇ ਖੰਨਾ ਦੇ ਜੋ ਜਿੰਨੇ ਵੀ ਆਪਣੇ ਪਬਲਿਕ ਨੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗੀ ਜੋ ਇਹਨਾਂ ਨੇ ਕੋਆਪਰੇਸ਼ਨ ਸਾਨੂੰ ਦਿੱਤੀ ਹੈਗੇ ਉਦੇ ਨਾਲ ਹੀ ਪੂਰੇ ਪੰਜਾਬ ਦੇ ਜੋ ਮਾਹੌਲ ਨੂੰ ਸ਼ਾਂਤਮਈ ਰੱਖਣ ਦੇ ਵਿੱਚ ਜੋ ਵੀ ਮਤਲਬ ਜੋ ਵੀ ਇਹਨਾਂ ਦੇ ਵੱਲੋਂ ਸੈਕਟਰ ਵੱਲੋਂ ਸਾਨੂੰ ਕੋਆਪਰੇਸ਼ਨ ਮਿਲਿਆ ਉਹਨਾਂ ਦਾ ਸਾਰਿਆਂ ਦਾ ਮੈਂ ਤਨਮੋਦੀ ਦਿੱਤੇ ਤੱਡੇ ਰਹੀ ਮੈਂ ਦੇਣਾ ਚਾਹਵਾਂਗੀ ਇਹਦੇ ਵਿੱਚ ਮੈਂ ਇੱਕ ਚੀਜ਼ ਦੱਸਣਾ ਚਾਹਵਾਂਗੀ ਕਿ ਜੋ ਇਹਦੇ ਵਿੱਚ ਚੋਰ ਹੈਗੇ ਜੋ ਕ੍ਰਿਮੀਨਲਸ ਨੇ ਉਹ ਪੰਜਾਬ ਦੇ ਨਾਲ ਜਾਂ ਖੰਨੇ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ ਉਹ ਸਾਰੇ ਇੱਕ ਇੰਟਰ ਸਟੇਟ ਗੈਂਗ ਹੈਗੇ ਇਹਨੇ ਵੱਖ-ਵੱਖ ਰਾਜ ਦੇ ਬਿਲੋਂਗ ਕਰਦੇ ਹੈਗੇ ਇਹਨਾਂ ਨੇ ਵੱਖ-ਵੱਖ ਰਾਜੇ ਤੇ ਰਾਜ ਦੇ ਵਿੱਚ ਜਾ ਕੇ ਕ੍ਰਾਈਮ ਕੀਤੀ ਹੈ ਜਦੋਂ ਅਸੀਂ ਇਹਦੇ ਵਿੱਚ ਅਰੈਸਟ ਕੀਤਾ ਸਾਡੇ ਤਫਤੀਸ਼ ਦੌਰਾਨ ਸਾਡੇ ਪੁੱਛਗ੍ਰਿਚ ਦੌਰਾਨ ਇਹਨਾਂ ਨੇ ਦੋ ਚੋਰੀਆ ਹੋਰ ਮੰਨੇ ਨੇ ਜਿਨ੍ਹਾਂ ਨੇ ਬੰਗਲੌਰ ਕਰਨਾਟਕਾ ਦੇ ਵਿੱਚ ਕੀਤੀ ਸੀਗੇ ਪਿਛਲੇ 2 ਮਹੀਨੇ ਦੇ ਵਿੱਚ ਉੱਥੇ ਇਹਨਾਂ ਨੇ ਦੋ ਮੰਦਿਰਾਂ ਦੇ ਵਿੱਚ ਚੋਰੀ ਕੀਤੀ ਸੀਗੇ ਤਕਰੀਬਨ 8 ਕਿਲੋ ਚਾਂਦੀ ਇਹਨੇ ਉਥੋਂ ਦੀ ਚੋਰੀ ਕਰਕੇ ਲਿਆਇ ਸੀ ਔਰ ਇਸੀ ਸੁਨਿਆਰੇ ਨੂੰ ਇਹਨੇ ਵਿਚਿਆ ਸੀਗਾ ਇਸਤੇ ਅਲਾਵਾ ਤੁਹਾਨੂੰ ਯਾਦ ਹੋਊਗਾ 2018 ਦੇ ਵਿੱਚ ਮਾਨਸਾ ਦੇਵੀ ਕੰਪਲੈਕਸ ਪੰਚਕੁਲਾ ਦੇ ਵਿੱਚ ਇੱਕ ਵੱਡੀ ਚੋਰੀ ਹੋਈ ਸੀ ਉਹਦੇ ਵਿੱਚ ਵੀ ਇਹੀ ਗੈਂਗ ਜੋ ਹੈਗਾ ਉਹਨੇ ਕੀਤਾ ਸੀਗਾ ਜੂ ਇਹਦੇ ਚ ਰੇਸ਼ਮ ਸਿੰਘ ਜੋ ਹੈ ਮੇਨ ਅਨਦਰ ਮੈਂਬਰ ਹੈਗਾ ਗੈਂਗ ਦਾ ਉਹਨਾਂ ਦੇ ਉਤੇ 10 ਪਰਚੇ ਹੈਗੇ ਆ ਚੋਰੀਆਂ ਦੇ ਉਹਦੇ ਵਿੱਚ ਲਖਨਊ ਤੋਂ ਲਖਨਊ ਦੀ ਹੈਗੇ ਆ ਔਰ ਚੰਡੀਗੜ੍ਹ ਦੇ ਹੈਗੇ ਆ ਔਰ ਪੰਚਕੁਲੇ ਦੇ ਨੇ ਔਰ ਉਤਰਾਖੰਡ ਦੇ ਨੇ ਹੁਣ ਇੱਕ ਬਹੁਤ ਹੀ ਇੰਟਰਸਟਿੰਗ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਕੱਲ ਰੋਤ ਦਿੱਲੀ ਤੋਂ ਨਿਕਲਣਾ ਸੀਗਾ ਤਮਿਲਨਾਡੂ ਔਰ ਤੇਲੰਗਾਨਾ ਕੇ ਲਈ ਉਹਨਾਂ ਨੇ ਉੱਥੇ ਚੋਰੀ ਕਰਨਾ ਸੀ ਦੋ ਮੰਦਿਰਾਂ ਦੇ ਵਿੱਚ ਦੋ ਮੰਦਰ ਤੇਲੰਗਾਨਾ ਦੇ ਵਿੱਚ ਔਰ ਦੋ ਮੰਦਰ ਇਹਨੇ ਤਮਿਲਨਾਡੂ ਦੇ ਵਿੱਚ ਕਿਉਂਕਿ ਇਹ ਉਸ ਤੋਂ ਪਹਿਲੇ ਹੀ ਆਪਣੇ ਗ੍ਰੋਹ ਦੇ ਵਿੱਚ ਆ ਗਏ ਤਾਂ ਫਿਰ ਉਹ ਅੱਗੇ ਹੋਣ ਵਾਲੇ ਜੋ ਚੋਰੀ ਸੀਗੀ ਉਹਦੇ ਤੇ ਵੀ ਉਹ ਪ੍ਰੀਵੈਂਟ ਹੋ ਪਾਏ ਹੈਗੇ ਔਰ ਨੌਲੇਜ ਜੋ ਇਹਨਾਂ ਨੇ ਕਰਨਾਟਕਾ ਦੇ ਵਿੱਚ ਕੀਤਾ ਸੀਗਾ ਚੋਰੀ ਦੋ ਚੋਰੀ ਆ ਉਹ ਵੀ ਇਹਦੇ ਵਿੱਚ ਟ੍ਰੇਸ ਹੋਏ ਨੇ ਲੇਕਿਨ ਇਹ ਹਲੇ ਸਾਡੇ ਕੋਲ ਆਏ ਹੋਏ ਨੇ ਹਲੇ ਇਹਨਾਂ ਦੇ ਪੁੱਛਗੀ ਚ ਹੁਣਾ ਬਾਕੀ ਹੈਗਾ ਤੋਂ ਇਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਉਗੀ ਉਹ ਅੱਗੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ ਇਹਦੇ ਨਾਲ ਹੀ ਜੋ ਜੁਵਲਰ ਹੈਗਾ ਜੋ ਸੁਨਿਆਰਾ ਹੈਗਾ ਉਹਦੇ ਤੇ ਵੀ ਕਟੋ-ਕਟ 12 ਮੁਕਦਮੇ ਹੈਗੇ ਜੋ ਹੁਣ ਤੱਕ ਜੋ ਸਾਡੇ ਨੌਲੇਜ 'ਚ ਆਏ ਹੋਏ ਨਹੀਂ ਉਹਨਾਂ ਦੇ ਮੇਨ ਆਹੀ ਸੀਗਾ ਕਿ ਇਹ ਚੋਰੀ ਦਾ ਸਮਾਨ ਖਰੀਦਦਾ ਸੀਗਾ ਵਕ ਵਕ ਚੋਰਾਂ ਤੋਂ ਜੋ ਮੰਦਿਰਾਂ ਦੇ ਵਿੱਚ ਜੋ ਜਾ ਕੇ ਇਹ ਚੋਰੀ ਕਰਦੇ ਸੀਗੇ ਇਹਨਾਂ ਦੇ ਸਾਰੇ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਅਗਰ ਇਹ ਬੰਦੇ ਬਾਹਰ ਦੇ ਹੈਗੇ ਤਾਂ ਫਿਰ ਇਹਨੇ ਖੰਨੇ ਦੇ ਵਿੱਚ ਕਿਵੇਂ ਆਏ ਇਹਨਾਂ ਦੇ ਇੱਕ ਕੋਈ ਮਕਸਦ ਨਹੀਂ ਹੁੰਦਾ ਕਿ ਅਸੀਂ ਇਸੇ ਜ਼ਿਲ੍ਹੇ ਦੇ ਜਾ ਕੇ ਕਰਨੇ ਹੈਗੇ ਇਹ ਦੇਖਦੇ ਸੀਗੇ ਗੂਗਲ ਦੇ ਵਿੱਚ ਫੋਟੋ ਦੇਖਦੇ ਸੀ ਕਿ ਮੰਦਿਰ ਦੇ ਫੋਟੋ ਦੇਖਦੇ ਸੀ ਉਹਨੂੰ ਦੇਖ ਕੇ ਉੱਤੇ ਉਹ ਫਾਈਨਲਾਈਜ਼ ਕਰਦੇ ਸੀ ਠੀਕ ਹੈ ਇਸ ਹਫਤੇ ਅਸੀਂ ਇਸ ਰਾਜ ਦੇ ਵਿੱਚ ਜਾ ਕੇ ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੰਦਿਰ ਦਾ ਚੋਰੀ ਕਰਨੀ ਹੈਗੀ। ਤੋਂ ਉਹਨਾਂ ਨੇ ਡਿਸਾਈਡ ਕੀਤਾ ਸੀਗਾ ਆਈ ਥਿੰਕ ਖੰਨੇ ਦੇ ਵਿੱਚ ਆ ਕੇ ਇਹ ਵਾਲਾ ਚੋਰੀ ਆਸੀ ਕਰਨੀ ਹੈਗੀ। ਉਹਦੇ ਤਰ੍ਹਾਂ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਅੱਜ ਇਸ ਹਫਤੇ ਦਾ ਉਹਨਾਂ ਨੇ ਪਲਾਨ ਕੀਤਾ ਸੀ ਸਾਊਥ ਇੰਡੀਆ ਚ ਜਾ ਕੇ। ਦੱਖਣ ਭਾਰਤ ਦੇ ਵਿੱਚ ਜਾ ਕੇ ਉਥੋਂ ਦੀ ਦੋ ਸਟੇਟ ਦੇ ਵਿੱਚ ਜਾ ਕੇ ਇਹਨੇ ਚੋਰੀ ਕਰਨਾ ਸੀਗਾ। ਤੋਂ ਮੈਂ ਇਹ ਮੰਨਦੀ ਆ ਕਿ ਵਿਦ ది ਸਪੋਰਟ ਫਰਮ ਦ ਸੀਨੀਅਰਸ ਸਾਰੇ ਸੀਨੀਅਰ ਆਫੀਸਰਸ ਦੇ ਸਪੋਰਟ ਦੇ ਨਾਲ ਔਰ ਮੈਂ ਸਪੈਸ਼ਲ ਤਰੀਕੇ ਨਾਲ ਆਪਣੀ ਮਿਨਿਸਟਰ ਸਾਹਿਬ ਅਮਨ अरोड़ा ਜੀ ਆਈਸੀਆਈ ਇਥੇ ਤੁਸੀਂ ਸਾਰੇ ਜਾਣਦੇ ਹੋਗੇ ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀ ਪੂਰੇ ਖੰਨੇ ਵਾਸੀਆਂ ਨੂੰ ਕਿ ਇਸ ਕੇਸ ਨੂੰ ਅਸੀਂ ਛੇਤੀ ਤੋਂ ਛੇਤੀ ਇਹਦੇ ਵਿੱਚ ਅਸੀਂ ਕਰ ਲਾਂਗੇ ਟ੍ਰੇਸ ਕਰ ਲਾਂਗੇ ਤਾਂ ਉਹਨਾਂ ਦਾ ਉਹਨਾਂ ਦਾ ਵੀ ਇਹਦੇ ਵਿੱਚ ਬਹੁਤ ਸਪੋਰਟ ਸਪੋਰਟ ਰਹਾ ਕਿ ਜਦੋਂ ਅਸੀਂ ਦੂਜੇ ਸਟੇਟ ਨਾਲ ਕੋਆਪਰੇਟ ਕਰ ਰਹੇ ਸੀਗੇ ਨਾਲ ਹੀ ਕੋਆਰਡੀਨੇਟ ਕਰ ਰਹੇ ਸੀਗੇ ਨਾਲ ਹੀ ਜੋ ਹੈਗਾ ਸਾਰੇ ਸੀਨੀਅਰ ਆਫੀਸਰਸ ਦੇ ਬਹੁਤ ਸੀਨੀਅਰ ਲੈਵਲ ਦੇ ਵਿੱਚ ਵੀ ਸਾਰੇ ਸਟੇਟ ਦੇ ਵਿੱਚ ਇੰਟਰ ਕੋਆਰਡੀਨੇਸ਼ਨ ਰਿਹਾ ਔਰ ਲੋਕਲ ਆਪਣੀ ਟੀਮ ਹੈਗੇ ਪੰਜਾਬ ਪੁਲਿਸ ਦੀ ਟੀਮ ਪਾਵੇਂ ਉਹ ਖੰਨਾ ਖੰਨਾ ਪੁਲਿਸ ਦੀ ਹੈਗੀ ਆ ਜਾਂ ਦੂਜੇ ਪੁਲਿਸ ਦੀ ਹੈਗੇ ਇਹਨਾਂ ਸਾਰਿਆਂ ਦੇ एफर्ट्स ਦੇ ਨਾਲ ਇਹ ਕੇਸ 7 ਦਿਨ ਦੇ ਅੰਦਰ ਟ੍ਰੇਸ ਹੋਇਆ ਬੁੱਧਵਾਰ ਪਿਛਲੇ ਬੁੱਧਵਾਰ ਇਹ क्राइम ਹੋਇਆ ਸੀਗਾ ਔਰ ਇਸ ਬੁੱਧਵਾਰ ਇਹ ਸਾਰੇ ਕ੍ਰਿਮੀਨਲ ਜਿਹਦੇ ਵਿੱਚ ਜੋ ਸੀਗੇ ਉਹ ਸਾਰੇ ਅਰੈਸਟ ਹੋਏ ਨੇ ਔਰ ਜੋ ਇਹਨਾਂ ਨੇ ਚਾਂਦੀ ਵੇਚੀ ਸੀ ਇਸ ਮੰਦਿਰ ਦੇ ਵਿੱਚ ਜੋ ਚੋਰੀ ਕਰਕੇ ਵੇਚੀ ਸੀ ਇਹਨਾਂ ਦਾ ਤਰੀਕਾ ਹੁੰਦਾ ਸੀਗਾ ਕਿ ਜੈਸੇ ਹੀ ਇਹਨਾਂ ਨੇ ਚੋਰੀ ਕੀਤੀ ਉਸ ਚੋਰੀ ਦਾ ਸਮਾਨ ਇਸ ਸੋਨਿਆਰ ਨੂੰ ਵੇਚ ਦਿੰਦੇ ਸੀਗੇ ਔਰ ਉਸੇ ਵਕਤ ਉਹਨਾਂ ਨੇ ਉਸ ਨੂੰ ਪਿਗਲਾ ਕੇ ਉਥੋਂ ਦੀ ਜੁਐਲਰੀ ਬਣਾਦਾ ਸੀਗਾ ਕਿ ਭਾਵੇਂ ਉਹ ਫਾਇਲ ਹੋ ਗਏ ਜਾਂ ਕੋਈ ਹੋਰ ਚੀਜ਼ੇ ਹੈਗੇ ਉਹ ਬਣਾ ਕੇ ਫਿਰ ਅੱਗੇ ਵੇਚਦਾ ਸੀਗਾ ਇਹਦੇ ਵਿੱਚ ਸਾਨੂੰ ट्रांजੈਕਸ਼ਨਸ ਵੀ ਮਿਲੇ ਨੇ ਜੋ ਇੰਨੇ ਵੇਚੇ ਆ ਉਹਦਾ ਅਮਾਉਂਟ ਇਹ ਜੋ ਕਲਪਰੇਟ ਹੈਗੇ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਵੀ ਆਏ ਹੋਏ ਨੇ ਔਰ ਇਹਦੇ ਨਾਲ-ਨਾਲ ਇਹਨਾਂ ਨੇ ਹੋਰ ਵੀ ਜੋ ਕਰਾਇਮ ਇਹਨਾਂ ਨੇ ਕੀਤੇ ਆ ਵਕ-ਵਕ ਸਟੇਟਸ ਦੇ ਵਿੱਚ ਉਹਨਾਂ ਨੂੰ ਵੀ ਮੰਨੇ ਹੈਗੇ ਔਰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਸਾਰੇ ਦੋਸ਼ਾਂ ਨੂੰ ਹੁਣ ਅਸੀਂ ਪੇਸ਼ ਕਰਾ ਰਹੇ ਹੈਗੇ ਉੱਥੋਂ ਦੀ ਉਹਨਾਂ ਨੂੰ ਵੀ ਰਿਕੁਐਸਟ ਕਰ ਲਾਂਗੇ ਇਹਦਾ ਰਿਮਾਂਡ ਹੋਰ ਸਾਨੂੰ ਮਿਲ ਜਾਊਗਾ ਉਹਦੇ ਜੀ ਜੋ ਵੀ ਚੀਜ਼ੇ ਸਾਹਮਣੇ ਆਉਣਗੇ ਫਿਰ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕੀਤਾ ਜਾਊਗਾ ਦੇਖਿਓ ਜੀ ਦੋ ਯੂਪੀ ਦੇ ਆ ਦੋ ਪੰਜਾਬ ਦੇ ਆ ਤੇ ਦੋ ਯੂਪੀ ਦੇ ਆ ਮਣੋ ਦੇ ਆ ਇੱਕ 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 ਦੇਖਿਓ ਜੀ ਇਹਦੇ ਵਿੱਚ ਅਭੀ ਅਸੀਂ ਅਰੈਸਟ ਕੀਤੇ ਚਾਰ ਇਹਨਾਂ ਦੀ ਹਰ ਇੱਕ ਚੋਰੀ ਦੇ ਵਿੱਚ ਦੋ ਮੈਂਬਰ ਸੇਮ ਰਹਿੰਦੇ ਸੀਗੇ ਔਰ ਦੋ ਜਾਂ ਤਿੰਨ ਮੈਂਬਰ ਚੁਗੇ 90 ਜੂਟ ਜਾਂਦੇ ਸੀਗੇ ਹੁਣ ਇਹਨਾਂ ਨੇ ਜੋ 18 ਦੇ ਵਿੱਚ ਚੋਰੀ ਕੀਤਾ ਸੀਗਾ ਉਹਦੇ ਵਿੱਚ ਇੱਕ ਦੋਸ਼ੀ ਹਲੇ ਵੀ ਰੋहिणी ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈਗਾ ਔਰ ਇੱਕ ਜੋ ਦੋਸ਼ੀ ਹੈਗਾ ਉਹ ਪੀਓ ਹੈਗਾ ਉਹ ਮਹਾਰਾਸ਼ਟਰ ਦਾ ਹੈਗਾ ਉਹ ਹਲੇ ਉਹ ਮਿਸਿੰਗ ਹੈਗਾ ਉਹ ਵੀ ਪਹਿਲੇ ਸੁਨਿਆਰੇ ਦੇ ਕੰਮ ਕਰਦਾ ਸੀਗਾ ਜੋ ਚੋਰੀ ਦਾ ਸਮਾਨ ਹੀ ਕਰਦੇ ਸੀ ਉਹਨਾਂ ਨੂੰ ਪਿਗਲਾ ਕੇ ਅੱਗੇ ਇਹ ਕੰਮ ਕਰਦਾ ਸੀ ਮੈਡਮ ਜਿਹੜਾ ਰਵੀ ਤੇ ਕਹਾਣੀ ਹੈ ਜੀ ਰੋਪੜ ਦੇ ਜੀ ਇਹ ਪੰਜਾਬ ਨਾਲ ਦੇ ਰਿਲੇਟਡ ਦੇ ਜਾਂ ਯੂਪੀ ਬਿਹਾਰ ਦੇ ਦੇ ਕੋਈ ਬੈਂਕਰ ਰਵੀ ਕੁਮਾਰ ਔਰ ਜੋ ਹਣੀ ਹੈ ਇਹ ਦੋਨੋਂ ਪੰਜਾਬ ਕੇ ਰਹਿਨੇ ਵਾਲੇ ਹੈ ਇਨ੍ਹਾਂ ਦੀ ਵਾਸਤਾ ਰੇਸ਼ਮ ਦੇ ਨਾਲ ਪੜੇ ਸੀ 1 ਸਾਲ ਪਹਿਲੇ 1 ਸਾਲ ਪਹਿਲੇ ਰੇਸ਼ਮ ਦੇ ਨਾਲ ਇਨ੍ਹਾਂ ਦੀ ਆਪਸੀ ਦੋਸਤੀ ਹੋਈ ਸੀ ਇਸ ਵਾਰੀ ਜਦੋਂ ਇਹ ਕ੍ਰਾਈਮ ਹੋਇਆ ਰੇਸ਼ਮ ਨੇ ਇਹਨੂੰ ਕਾਲ ਕੀਤਾ ਕਿ ਉਹਨੂੰ ਕਿਹਾ ਕਿ ਆਪਾਂ ਖੰਨੇ ਜਾਣਾ ਹੈ ਕਿ ਉੱਥੇ ਉਹਨੂੰ ਲੈ ਕੇ ਆਇਆ ਉਹ ਕੋਈ ਹੋਰ ਕੰਮ ਵਾਸਤੇ ਇੱਥੇ ਆ ਕੇ ਉਹਨੂੰ ਦੱਸਦਾ ਕਿ ਅਸੀਂ ਇਹ ਕੰਮ ਕਰਨੀ ਹੈਗੀ ਤੋਂ ਉਹ ਕਮਿਟੀ ਇਹ ਕ੍ਰਾਈਮ ਕਰੀ ਚੁੱਕੀ ਸੀ। ਸੋ ਪਹਿਲਾਂ ਚੋਰੀ ਕਰਨ ਤੋਂ ਬਾਅਦ ਖੰਨੇ ਚ ਪਈ ਰਹਿਣ ਦਾ ਟਿਕਾਣਾ ਮਤਲਬ ਨਹੀਂ ਜੀ ਉਹ ਚੋਰੀ ਕਰਨ ਤੋਂ ਇਮੀਡੀਏਟਲੀ ਬਾਅਦ ਖੰਨੇ ਤੋਂ ਨਿਕਲ ਗਏ ਸੀ। ਖੰਨੇ ਹੋ ਰਹੀ ਹੈ। ਪਿੱਛੇ ਕੋਈ ਧਾਰਮਿਕ ਥੌਕ ਦਾ ਕੋਈ ਸ਼ੱਟਪੇੜ ਜਾਂ ਕੋਈ ਬੇਅਦਬੀ ਕਰਵਾਵਾ ਮਸਲਾ ਹੈ ਨਾ? ਨਹੀਂ ਜੀ ਇਹਦੇ ਵਿੱਚ ਬੇਅਦਬੀ ਨਹੀਂ ਹੈਗਾ ਜਿਵੇਂ ਤੁਸੀਂ ਅਗਰ ਜੋ ਵੀਡੀਓ ਵਾਇਰਲ ਹੋਇਆ ਸੀਗਾ ਉਹ ਵੀ ਤੁਸੀਂ ਦੇਖੋਗੇ। ਤੋਂ ਇਹ ਆਏ ਸੀਗੇ ਚੋਰੀ ਕਰਨ ਦੇ ਮਕਸਦ ਦੇ ਨਾਲ। ਇੱਕ ਬੰਦਾ ਪਹਿਲੇ ਆਉਂਦਾ ਆ ਉਹ ਕੋਸ਼ਿਸ਼ ਕਰਦਾ ਹੈ ਜੋ সিলਵਰ ਪਲੇਟਿੰਗ ਹੁੰਦੀ ਹੈ ਚਾਂਦੀ ਦੀ ਪਲੇਟਿੰਗ ਹੁੰਦੀ ਹੈ ਸ਼ਿਵਲਿੰਗ ਦੇ ਉੱਤੇ ਦੀ ਉਹ ਕਢਣ ਦੀ ਕੋਸ਼ਿਸ਼ ਕਰਦਾ ਹੈ ਜਿਵੇਂ ਤੁਸੀਂ ਹਿਸਟਰੀ ਵੀ ਦੇਖੋਗੇ ਇਹਨਾਂ ਦਾ ਜਿਵੇਂ ਇਹਨਾਂ ਦੇ ਰੇਸ਼ਮ ਦੀ ਉਤੇ 10 ਪਰਚੇ ਹੈਗੇ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਵੀ ਚੋਰੀ ਕੀਤੀ ਹੈਗੀ ਦਿੱਲੀ ਦੇ ਵਿੱਚ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈਗੀ ਔਰ ਚੰਡੀਗੜ੍ਹ ਦੇ ਵਿੱਚ ਨੇ ਮੰਦਿਰਾਂ ਦੇ ਵਿੱਚ ਕੀਤੀ ਹੈਗੀ ਔਰ ਬੈਂਗਲੌਰ ਦੇ ਵਿੱਚ ਜੋ ਹੈਗਾ ਉੱਥੇ ਇਹਨਾਂ ਨੇ ਇੱਕ ਸਾਈ ਮੰਦਿਰ ਦੇ ਵਿੱਚ ਕੀਤੀ ਹੈਗੀ ਇੱਕ ਦੇਵੀ ਟੈਂਪਲ ਜਿਵੇਂ ਦੀ ਕੀਤੀ ਹੈਗੀ ਤੋਂ ਇਹਨਾਂ ਦਾ ਮੈਂ ਇਹ ਨਹੀਂ ਮੰਨਦੀ ਮੈਂ ਇਹ ਮੰਨਦੀ ਹੈ ਜੋ ਚੋਰ ਹੁੰਦਾ ਜੂ ਉਹਦਾ ਕੋਈ دین ਧਰਮ ਨਹੀਂ ਹੁੰਦਾ ਤੋ ਜੋ ਬੰਦਾ ਗੁਰਦੁਆਰੇ ਦੇ ਵਿੱਚ ਕਰ ਰਿਹਾ ਹੈਗਾ ਉਹੀ ਬੰਦਾ ਮੰਦਿਰ ਤੇ ਚੋਰੀ ਕਰ ਰਿਹਾ ਹੈ ਇਹਦੇ ਵਿੱਚ ਮੇਨ ਮਕਸਦ ਇਹਨਾਂ ਦਾ ਸੀਗਾ ਕਿ ਚੋਰੀ ਕਰਕੇ ਲੈ ਕੇ ਜਾਣ ਦਾ ਉਹਦੇ ਵਿੱਚ ਜੋ ਆਪਣੇ ਸ਼ਿਵਲਿੰਗ ਹੈਗੇ ਜਾਂ ਉਹਨਾਂ ਦੀ ਡਿਸੈਕ੍ਰੇਸ਼ਨ ਹੋਇਆ ਸੀ ਜੀ ਟੀਮ ਇੱਕ ਟੀਮ ਦੇ ਮੈਂਬਰ ਦਾ ਆਇਆ ਨਹੀਂ ਰੁਕਿਓ ਇਹਦੇ ਵਿੱਚ ਚਾਰ ਮੈਂਬਰਸ ਹੈਗੇ ਜੀ ਉਹਦੇ ਚਾਰ ਅਸੀਂ ਅਰੈਸਟ ਕੀਤੀ ਹੈਗੀ ਉਹਦੇ ਨਾਲ ਇਸ ਕੇਸ ਦੇ ਵਿੱਚ ਨਹੀਂ ਹੈ ਜੀ ਇਸ ਕੇਸ ਦੇ ਵਿੱਚ ਇੱਕ ਬੰਦਾ ਹਲੇ ਰਹਿੰਦਾ ਹੈਗਾ ਜੋ ਅਰੈਸਟ ਕਰਨ ਵਾਲਾ ਹੈਗਾ ਮੋਹਿਤ ਹੈਗਾ ਲੇਕਿਨ ਇਹਨਾਂ ਦੇ ਹਰੇਕ ਜਦੋਂ ਤੁਸੀਂ ਐਫਆਈਆਰ ਆਪਾਂ ਕੱਢ ਕੇ ਦੇਖਦੇ ਆ ਹਰੇਕ ਦੇ ਵਿੱਚ ਦੋ ਮੈਂਬਰ ਇਹਨਾਂ ਦੇ ਸੇਮ ਰਹਿੰਦੇ ਆ ਯਾ ਰੇਸ਼ਮ ਰਹਿੰਦਾ ਯਾ ਮੋਹਿਤ ਰਹਿੰਦਾ ਉਹਦੇ ਨਾਲ ਬਾਕੀ ਬੰਦੇ ਹੋਰ ਜੁੜ ਜਾਂਦੇ ਹੈ ਕੋਈ ਮੁਹੰਮਦਨ ਵੀ ਇਹਨਾਂ ਨਾ ਨਹੀਂ ਮੈਂ ਆਪ ਕੋ ਨਾਮ ਸਭੀ ਕਾ ਬਤਾ ਦਿਆ ਇਸ ਵਿੱਚ ਕੋਈ ਮੁਹੰਮਦਨ ਨਹੀਂ ਸਾਮਾਨ ਤਾਰਿਆ ਕਾ ਚਾਂਦੀ ਦਾ ਤੂੰ ਟੋਟਲ ਟਾਲ ਦਤਾ ਗਿਆ ਕੋਈ ਚੀਜ਼ ਕਿਉਂ ਬਿੜਿਆ ਵੀ ਅਬੀ ਐਸਾ ਕੋਈ ਸਾਫ ਦੀ ਚੀਜ਼ ਮਿਲ ਜੂ ਮਦਰ ਜਿਹੜੀ ਬਲੋ ਪਾਦੇ ਆ ਇਹਨੇ ਚਾਂਦੀ ਦੀ ਸਮਾਨ ਸੀਗਾ ਚਾਂਦੀ ਦੀ ਸਮਾਨ ਜਾ ਕੇ ਉੱਥੇ ਵੇਚਿਆ ਜੀ ਉਸ ਤੋਂ ਇਲਾਵਾ ਕੋਈ ਚੀਜ਼ ਹੋਰ ਨਹੀਂ ਨਹੀਂ ਟਾਲਦਾ ਸਮਾਨ ਜਾਂ ਐਸ ਇਟਸ ਪਿਆ ਵਾ ਐਸ ਇਟਸ ਪਿਆ ਨਹੀਂ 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 ਇਹਨਾਂ ਨੇ ਜੈਸੇ ਹੀ ਲੈ ਕੇ ਚਲੇ ਗਏ ਉਨੇ ਉਹਨੂੰ ਪਿਗਲਾਤਾ ਪੂਰਾ ਜੋ ਉਸ ਚਾਂਦੀ ਸੀਗਾ ਉਹਨਾਂ ਨੂੰ ਪਿਗਲਾ ਕੇ ਉੱਥੋਂ ਦੀ ਸਮਾਨ ਬਣਾਤਾ ਮੈਡਮ ਜੀ ਇੰਨੇ ਹੀ ਤਕਰੀਬਨ 3.5 ਕਿਲੋ ਦੀ 3.5 ਕਿਲੋ ਦੀ ਜੋ ਚਾਂਦੀ ਸੀ ਉਹਨਾਂ ਇਹ ਲੈ ਕੇ ਗਏ ਸੀਗੇ ਉਹਨੂੰ ਪਿਗਲਾਤੀ ਪਿਗਲਾ ਕੇ ਫਿਰ ਉਦੈ ਸੇਮ ਅਮਾਉਂਟ ਦੀ ਜੋ ਹੈਗਾ ਸਾਨੂੰ ਉੱਥੇ ਰਿਕਵਰ ਹੋਈ ਹੈ ਕਿ ਉਹਨੇ ਇਹ ਬਣਾਏ ਸੀਗਾ ਕੋਈ ਗਲਾਸ ਬਣਾਏ ਸੀ ਕੋਈ ਮੁਕਟ ਬਣਾਏ ਸੀ ਕੋਈ ਇਸ ਤਰੀਕੇ ਦੀ ਚੀਜ਼ੇ ਬਣਾ ਠੀਕ ਹੋ ਗਿਆ ਤੇ ਸਾਡੀ ਕੀ تھی ਜਾਂ ਇਹਨਾਂ ਨੇ ਦੇਖੀ ਕੀਤੀ ਆ ਕੋਈ ਤੇ ਮੰਦਰ ਨਹੀਂ ਇਹਨਾਂ ਦੇ ਇਹ ਕਰਦੇ ਸੀਗੇ ਜੀ Google ਦੇ ਵਿੱਚ ਫੋਟੋ ਚੈੱਕ ਕਰਦੇ ਸੀ ਫੋਟੋ ਚੈੱਕ ਕਰਕੇ ਉੱਥੇ ਬੈਂਗਲੌਰ કર્ਨਾਟਕਾ ਮਨਸਾ ਦੇਵੀ ਕਿਸੇ ਬੋਲਕਟਨਾ ਦੇ ਵਿੱਚ ਚੋਰੀ ਦੇ ਨਾਲ ਤੇ ਇਹ ਵੀ ਤੇ ਇਸੇ ਤਰੀਕੇ ਦੀ ਹੁੰਦੀ ਹੈ ਜੀ ਆਪਣੇ ਉੱਥੇ ਦੀ ਫੋਟੋ ਅਸੀਂ ਲੈ ਰਹੇ ਹੈਗੇ ਬੈਂਗਲੌਰ ਦੀ ਫੋਟੋ ਅਸੀਂ ਖਰੀਦ ਰਹੇ ਉਤੋਂ ਦੀ ਬੈਂਗਲੌਰ ਪੁਲਿਸ ਨਾਲ ਹੁਣ ਅਸੀਂ ਟਾਈਪ ਕਰ ਰਹੇ ਹੈਗੇ ਉਤੋਂ ਦੀ ਫੋਟੋਗ੍ਰਾਫ ਕਿਸ ਤਰੀਕੇ ਦੀ ਹੈਗੀ ਉਹ ਲੈ ਰਹੇ ਹੈਗੇ ਮਨ ਜੀ ਕੰਨੀ ਦਾ ਘਰ ਦੇ ਥੰਨੇ ਦੇ ਵਿੱਚ ਚੋਰੀ ਬਾਰ ਉਸ ਦਿਨ ਆਈ ਜੀ 14 ਤਰੀਕ ਸ਼ਾਮ ਨੂੰ ਆਏ 14 ਦੀ ਸ਼ਾਮ ਨੂੰ ਆਏ 14 ਤਰੀਕ ਸ਼ਾਮ ਨੂੰ ਆਏ ਔਰ ਉਸ ਦਿਨ ਰਾਤ ਨੂੰ ਇਹਨੇ ਵਾਅਦਾ ਕੀਤਾ 2 ਵਜੇ ਇਹਦੇ 2 ਵਜੇ ਤੱਕ 2 ਵਜੇ ਇਹ ਮੰਦਿਰ ਦੇ ਆਸ-ਪਾਸ ਸੀਗੇ 3 ਵਜੇ ਮੰਦਿਰ ਦੇ ਅੰਦਰ ਵੜੇ 3:40 ਬਾਹਰ ਨਿਕਲੇ ਔਰ by 5:30 5:30 6:00 ਵਜੇ ਤੱਕ ਇਹ ਨਿਕਲ ਗਏ ਸੀ ਪੰਜਾਬ ਦੇ ਬਾਹਰ ਰਾਤ ਦਾ ਸਮਾਂ ਹੈ ਜੀ ਹਰ ਕੋਈ ਨਹੀਂ ਦੇਖੀ ਗੱਲ ਇਹ ਹੈ ਨਾ ਕਿ ਉਹਨੇ ਆਏ ਰਾਤ ਆਏ ਰਾਤ ਆਏ ਰਾਤ ਹੈ 10 11 ਵਜੇ 12 ਵਜੇ ਆਏ ਫਿਰ ਉਹਨੂੰ ਦੇਖਿਆ ਕਿ ਮਤਲਬ ਜੋ ਮੰਦਿਰ ਦੇ ਵਿੱਚ 4 ਵਜੇ ਲੋਕੀ ਆਉਂਦੇ ਆ ਤੇ ਔਰ 10 ਵਜੇ ਵੀ 11 ਵਜੇ 12 ਵਜੇ ਵੀ ਇਹਨਾਂ ਨੂੰ ਪੁਲਿਸ ਦੇਖੀ 1 ਵਜੇ ਵੀ ਪੁਲਿਸ ਦੇਖੀ ਉਸ ਤੋਂ ਬਾਅਦ ਇਹਨੇ ਉਰੇ ਕਰਕੇ 3-4 ਘੰਟੇ ਘੁੰਮ ਰਹੇ ਸੀ ਕਿ ਉੱਥੇ 15 ਅਗਸਤ ਦਾ ਕਿਉਂ ਰਸੂਲੀਆ ਅ ਦੇਖੋ ਜੀ ਉਹ ਫਿਰ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈਗੀ ਹੈ ਇਹ ਤਾਂ ਕਿ ਕੋਈ ਮਤਲਬ ਬੰਦਾ ਕੋਈ ਇਨੇ ਮੈਂ ਤੁਹਾਨੂੰ ਦੱਸਦਾ ਕਿ ਇਨੇ ਇਸ ਇਸ ਤਰੀਕੇ ਦਾ ਵਾਰਤਾ ਉਹਨੇ ਕਰਨਾ ਹੈ ਕਿ ਰਿਕਵਰੀ ਹੁਣ ਤੱਕ 3.5 ਕਿਲੋ ਜੋ ਚਾਂਦੀ ਹੈਗੀ ਉਹ ਰਿਕਵਰੀ ਹੈ ਜੀ ਸੋਨੇ ਦੇ ਵਿੱਚ ਜੋ 15 ਦਾ ਮਤਲਬ ਨਹੀਂ ਜੀ ਸੋਨੇ ਦੇ ਵਿੱਚ ਜੋ ਨਤ ਸੀਗਾ ਮਾਤਾ ਦੇ ਉੱਤੇ ਜੋ ਲੱਗੇ ਸੀਗੇ ਉਹ ਮੰਦਿਰ ਤੋਂ ਹੀ ਬਰਾਮਦ ਹੋਈ ਸੀ ਕਿ ਮੰਦਿਰ ਕਮੇਟੀ ਦੇ ਉਸੇ ਦਿਨ ਸਾਨੂੰ ਫੋਨ ਆ ਗਿਆ ਸੀਗਾ ਉਹ ਜਦੋਂ ਇਹ ਮੁਕਟ ਕਢਾਲ ਰਹੇ ਸੀ ਉਸ ਵੇਲੇ ਜੋ ਨਤ ਸੀਗਾ ਉਹ ਉੱਥੇ ਡਿੱਗ ਪਿਆ ਸੀ कपड़े ਦੇ ਅੰਦਰ ਹੀ ਦਿੱਖ ਪਿਆ ਸੀ ਮੰਦਿਰ ਕਮੇਟੀ ਨੇ ਸਾਨੂੰ ਇਨਫੋਰਮ ਕਰ ਦਿੱਤਾ ਸੀ ਕਿ ਨਤ ਉਨ੍ਹਾਂ ਨੂੰ ਮਿਲ ਗਏ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਪਹਿਲਾਂ ਵੀ ਚੋਰੀਆਂ ਹੋਈਆਂ ਨੇ ਪਹਿਲੀ ਫਸਟ ਟਾਈਮ ਹੋਈ ਹੈ ਪਹਿਲਾਂ ਚੋਰੀਆਂ ਹੋਈਆਂ ਨੇ ਮੰਦਰਾ ਦੀ ਸੇਂਟ ਸਾਇਟੀ ਲਈ ਪ੍ਰਸ਼ਾਸਨ ਵੱਲੋਂ ਕੀ ਕਰਨ ਚੁੱਕੇ ਜਾ ਰਹੇ ਹਨ ਉਹਦੇ ਵਿੱਚ ਦੇਖੀ ਜੀ ਸਾਨੂੰ ਇੰਨੇ ਮੰਦਿਰ ਮੰਦਿਰ ਵੱਲੋਂ ਵੀ ਪਬਲਿਕ ਵੱਲੋਂ ਵੀ ਡਿਮਾਂਡ ਸੀਗਾ ਕਿ ਉਥੇ ਪੀਸੀਆਰ ਵਗੈਰਾ ਵਧੋਣੀ ਹੈਗੀ ਹੁਣ ਆਪਾਂ ਪੀਸੀਆਰ ਵੀ ਵਧਾਈ ਹੈਗੀ ਆ ਔਰ ਨਾਲ ਦੀ ਨਾਲ ਹੀ ਅਸੀਂ ਮੰਦਿਰ ਕਮੇਟੀ ਨੂੰ ਵੀ ਔਰ ਪਬਲਿਕ ਨੂੰ ਵੀ ਰਿਕੁਐਸਟ ਕਰ ਰਹੇ ਹੈਗੇ ਕਿ ਉਹ ਆਪਣਾ ਜੋ ਠਿਕਰੀ ਫੇਰਾ ਹੁੰਦੇ ਆ ਔਰ ਚੌਂਕੀਦਾਰ ਹੁੰਦੇ ਨੇ ਔਰ ਉਸ ਤੋਂ ਮੋਸਟ ਇੰਪੋਰਟੈਂਟ ਹੈਗੇ ਇਸ ਸੀਸੀਟੀਵੀ ਕੈਮਰਾਸ ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਲਵਾਈਏ ਜਿੱਥੇ ਮਾਰਕੀਟ ਏਰੀਆਜ਼ ਹੈ ਜਿੱਥੇ ਮੰਦਿਰ ਹੈ ਜਿੱਥੇ ਗੁਰਦੁਆਰਾ ਹੈ ਔਰ ਈਵਨ ਜੋ ਰਸਤੇ ਹੈ ਕਲੋਨੀਆਂਜ਼ ਹੈ ਗੇਟਿਡ ਕਮਿਊਨਿਟੀਆਂਜ਼ ਹੈ ਉਥੇ ਸਾਰੇ ਅਸੀਂ ਕੈਮਰਾਸ ਦਾ ਕੁਝ ਜੋ ਹੈ ਕੁਝ ਜੋ ਹੈਗਾ ਉਹ ਪ੍ਰਸ਼ਾਸਨ ਵੱਲੋਂ ਲੱਗਦੇ ਹੈਗੇ ਕੁਝ ਜੋ ਹੈਗਾ ਮੋਸਟ ਇੰਪੋਰਟੈਂਟਲੀ ਆਪਣੇ ਸੇਫਟੀ ਵਾਸਤੇ ਆਪਾਂ ਨੂੰ ਆਪਣੇ ਘਰਾਂ ਦੇ ਵਿੱਚ ਵੀ ਲਾਉਣਾ ਚਾਹੀਦਾ ਔਰ ਆਪਣੀ ਜੋ ਹੈਗਾ ਸ਼ਾਪਸ ਦੇ ਉੱਤੇ ਵੀ ਲਾਉਣਾ ਚਾਹੀਦਾ ਔਰ ਈਵਨ ਮਾਰਕੀਟ ਏਰੀਆ ਦੇ ਵਿੱਚ ਵੀ ਲਾਉਣਾ ਚਾਹੀਦਾ ਮੈਮ ਮੈਂਦਰ ਕਿਵੇਂ ਵਿਦੇਸ਼ੀ ਹੈਗੇ ਨੇ ਪ੍ਰਵਾਸੀ ਆ ਕੇ ਇੱਥੇ ਰਹਿ ਰਹੇ ਨੇ ਉਹਨਾਂ ਦੀ ਕੋਈ ਆਇਡੈਂਟੀ ਨਹੀਂ ਹੈਗੀ ਪੁਲਿਸ ਕੋਲ ਵੀ ਆਇਡੈਂਟੀ ਨਹੀਂ ਹੈਗੀ ਜੇ ਕਿਰਾਇਆ ਕੇ ਰਹਿੰਦੇ ਵੀ ਆ ਇਹਦੇ ਵਿੱਚ ਦੇਖੋ ਜੀ ਮੈਂ ਆਪਕੋ ਬਤਾਤੀ ਹੂੰ ਇਹ ਮੇਰੀ ਰਿਕੁਐਸਟ ਹੈ ਤੁਹਾਡੀ ਤੁਹਾਡੀ ਮੀਡੀਆ ਵੱਲੋਂ ਇਹਦੇ ਵਿੱਚ ਸਾਡੇ ਹਰ ਇੱਕ ਪੁਲਿਸ ਸਟੇਸ਼ਨ ਦੇ ਨਾਲ ਸਾਂਝ ਕੇਂਦਰ ਬਣੀ ਹੋਈ ਹੈਗੀ ਇਹ ਸਾਂਝ ਕੇਂਦਰ ਵੱਲੋਂ ਅਸੀਂ ਪਹਿਲੇ ਵੀ ਰਿਕੁਐਸਟ ਕੀਤੀ ਹੈਗੀ ਆ ਹੁਣ ਵੀ ਕਹਿ ਰਹੇ ਹੈਗੇ ਆ ਜੋ ਵੀ ਤੁਸੀਂ ਘਰ ਦੇ ਵਿੱਚ ਡੋਮੈਸਟਿਕ ਹੈਲਪਰ ਰੱਖਦੇ ਰੱਖਦੇ ਆ ਭਾਵੇਂ ਤੁਸੀਂ ਫੈਕਟਰੀ ਦੇ ਵਿੱਚ ਵਰਕਰ ਰੱਖ ਰਹੇ ਨੇ ਭਾਵੇਂ ਤੁਸੀਂ ਆਪਣਾ ਕੰਮ ਮਹੀਨੇ ਵਾਸਤੇ ਕੰਮ ਦਾ ਕਰਦਾ ਕੰਮ ਕਰਾ ਰਹੇ ਹੈਗੇ ਭਾਵੇਂ ਪੇਂਟਿੰਗ ਕਰਾ ਰਹੇ ਭਾਵੇਂ ਕੁਝ ਕਰਾ ਰਹੇਗੇ ਉਹਨਾਂ ਦੀ ਆਧਾਰ ਕਾਰਡ ਉਹਨਾਂ ਦੀ ਡਿਟੇਲਸ ਪਿੱਛੋਂ ਕਿੱਥੋਂ ਦੇ ਹੈ ਨੇ ਉਹਨਾਂ ਦਾ ਮੋਬਾਈਲ ਨੰਬਰ ਇਹ ਤਿੰਨੋਂ ਚੀਜ਼ੇ ਆਪ ਆ ਕੇ ਆਪਣੇ ਨਜ਼ਦੀਕੀ ਸਾਂਝ ਕੇਂਦਰ ਦੇ ਵਿੱਚ ਡਿਪੋਜ਼ਿਟ ਕਰਾਈਏ ਇਮੀਡੀਏਟਲੀ ਇਹ ਥਿਸ ਇਜ਼ ਫॉर आवर ओन ਸੇਫਟੀ ਇਹ ਮੰਨ ਲਓ ਨਹੀਂ ਕਰਾਂਦੇ ਹੈਗੇ ਕਿ ਉਹਨਾਂ ਦੇ ਖਿਲਾਫ ਕਿੰ다 ਦੀ ਧਰਾਵਾਂ ਦੇ ਤਹਿਤ ਕਾਰਜ ਕਰਦੇ ਨਹੀਂ ਇਹਦੇ ਵਿੱਚ ਦੇਖੋ ਜੀ ਪਹਿਲੇ 188 ਦਾ ਹੁੰਦਾ ਸੀਗਾ ਇਹ ਇਟ ਇਜ਼ ਅ ਕੀ ਕਹਤੇ ਹੈ ਪ੍ਰੀਕਾਸ਼ਨਰੀ ਮੇਜਰ ਹੁੰਦੀ ਹੈ ਇਟ ਇਜ਼ ਫॉर आवर ओन ਸੇਫਟੀ ਸੋ ਇਹਦੇ ਕਰਕੇ ਤੜੇ ਰਹੀ ਅਸੀਂ ਦੱਸ ਰਹੇ ਹੈਗੇ ਸੋ ਵੀ ਇਟ ਇਜ਼ ਇਸ ਵਿੱਚ ਡੀਸੀ ਸਰਵਰ ਲੋ ਆਰਡਰ ਹੁੰਦੇ ਹੈਗੇ ਕਿ ਆਪ ਇਸਪੇ ਕਰੋ ਸਾਰੇ ਵੈਰੀਫਿਕੇਸ਼ਨ ਕਰੋ ਜਿਨ੍ਹਾਂ ਦੀ ਤੁਸੀਂ ਕਰਦੇ ਰੱਖ ਰਹੇ ਹੈਗੇ ਆ ਤੋਂ ਅਸੀਂ ਦੁਬਾਰਾ ਕਰਵਾ ਦਾਂਗੇ ਡੀਸੀ ਸਾਹਿਬ ਵੱਲੋਂ ਬਰਦਰਨ ਅਦਰਵਾਈਜ਼ ਆਲਸੋ ਪ੍ਰੋਵੀਜ਼ਨ ਹੈਗੇ ਆ ਤੁਸੀਂ ਜਾ ਕੇ ਸਾਂਝ ਦੇ ਵਿੱਚ ਆਪਣੇ ਜਿਨ੍ਹਾਂ ਨੇ ਵੀ ਤੁਸੀਂ ਕਰਦੇ ਰੱਖਣਾ ਚਾਹਨੀਓ ਵੈਰੀਫਿਕੇਸ਼ਨ ਜ਼ਰੂਰ ਕਰ ਲਿਓ ਇਹ ਜਿਹੜੇ ਜੀਡੀ ਰੋਡ ਦੇ ਉੱਪਰ ਬੰਗਲਾਦੇਸ਼ੀ ਆਏ ਬੈਠੇ ਨੇ ਉਹਨਾਂ ਬਾਰੇ ਕੋਈ ਰੱਡੀ ਨਹੀਂ ਇਹ ਇਹ ਮਦਮੁਦਦਾ ਫਿਰ ਅੱਗੇ ਚੇਚ ਕਰਦੇ ਆਂ ਮੈਡਮ ਅੰਦਰ ਕੀ ਵੀ ਬਰਾਤ ਕੋਟੜੀ ਵਗੈਰਾ ਦੇ ਰਹੇ ਆਂ ਅੰਦਰ ਨਹੀਂ ਉਹਨਾਂ ਨੇ ਇਹਨਾਂ ਨੇ ਰਸਾ ਯੂਜ਼ ਕੀਤਾ ਸੀਗਾ

ਜਿਹੜੀ ਸੀ ਸੀਟੀਵੀ ਕੈਮਰਾ ਦੀ ਫੁਟੇਜ ਮੰਦਿਰ ਵੱਲੋਂ ਜਾਰੀ ਕੀਤੀ ਗਈਗਾ ਤੁਹਾਡੇ ਵੱਲੋਂ ਜਿਹੜੀ ਆਪਕੋ ਵੀ ਤਸਵੀਰ ਹੈ ਸਾਡੇ ਉੱਤੇ ਮਹੱਲੇ ਵਿੱਚ ਇਹ ਹੈ ਵੀ ਹੋਰ ਰੋਪੀ ਨਹੀਂ ਹੈਗੀ ਵੀ ਫਰਕ ਹੈ ਉਹਨਾਂ ਨੂੰ ਡਾਊਟ ਮੈਂ ਆਪਕੋ ਬਤਾ ਦਿੰਦਾ ਨਹੀਂ ਅਗਲੀ ਗੱਲ ਕਰਦੇ ਹਾਂ ਡਾਊਟ ਇੱਕ دوسری ਗੱਲ ਉਸੇ ਰੋਪੀ ਫੜੇ ਨਹੀਂ ਜਿਹੜੇ ਸਵੇਰਾ ਜਾਰੀ ਕਰਵਾਇਆ ਜਿਹੜੇ ਫੜੇ ਮਾ ਉਹਨੇ ਹੀ ਤਸੱਲੀ ਦੇ ਵੀ ਉਹਨਾਂ ਨੂੰ ਡਾਊਟ ਨਹੀਂ ਨਾ ਨਾ ਬੇਸਿਕ ਕਿਸੇ ਕੋ ਦੇਖੀ ਜੀ ਪਹਿਲੇ ਦਿਨ ਜਦੋਂ ਵਾਰਦਾਤ ਹੋਈ ਸੀਗੀ ਉਸੇ ਦਿਨ ਇਹ ਗੱਲ ਦੱਸਿਆ ਗਿਆ ਸੀਗਾ ਭਾਵੇਂ ਸਾਨੂੰ ਸਮਾਂ ਜ਼ਿਆਦਾ ਲੱਗੇ ਅਸੀਂ ਕਿਸੇ ਨੂੰ ਨਹੀਂ ਫਸਾਉਣੀ ਹੁੰਦੀ ਹੈ ਕਿਉਂਕਿ ਕੋਰਟ ਵਾਸਤੇ ਮੈਂ ਜਵਾਬ ਦੇਈਆਂ ਪਬਲਿਕ ਨਹੀਂ ਹੈ ਲੋਕਾਂ ਦੀ ਸਾਰੀ ਗੱਲ ਹੈ ਇਸ ਲਈ ਇਸ ਲਈ ਆਪਾਂ ਇਹਨੂੰ ਸਮਲ ਲਿਆ ਨਾ ਜੀ ਜੀ ਇਹਦੇ ਵਿੱਚ ਜੋ ਉਹਦੇ ਵਿੱਚ ਬਸ ਇਹ ਨਹੀਂ ਹੁੰਦਾ ਜੀ ਬਸ ਫੇਸ ਮੈਚ ਹੋ ਰਿਹਾ ਕਿ ਨਹੀਂ ਹੋ ਰਿਹਾ ਆਪਾਂ ਨੂੰ ਉਹਦੇ ਵਿੱਚ ਵਿਗਿਆਨਿਕ ਤਰੀਕੇ ਨਾਲ ਉਹਨਾਂ ਨੂੰ ਪ੍ਰੂਵ ਕਰਨੀ ਹੁੰਦੀ ਹੈ ਐਵਿਡੈਂਸ ਜੀ ਜੀ ਉਸ ਵੇਲੇ ਜਦੋਂ ਇਹ ਸੀਗਾ ਕਿ ਉਹਦਾ ਉਹਦਾ ਸਾਡੇ ਕੋਲ ਕੀ ਪ੍ਰੂਫ ਹੈਗੀ ਹੈ ਉਹਦੇ ਵਿੱਚ ਉਹਨਾਂ ਦਾ ਖੂਨ ਡੁੱਲਿਆ ਹੋਇਆ ਜੀ ਉਹਦਾ ਫਿੰਗਰਪ੍ਰਿੰਟ ਹੈਗੇ ਆ ਉਹ ਸਾਰੇ ਚੀਜ਼ੇ ਮੈਚ ਹੋਣ ਤੋਂ ਬਾਅਦ ਹੀ ਫਿਰ ਅਸੀਂ ਇੱਥੇ ਇਹਨਾਂ ਵੱਡਾ ਪ੍ਰੈਸ ਕਾਨਫਰੈਂਸ ਕਰਕੇ ਦੱਸ ਰਹੇ ਹਾਂ ਔਰ ਜੋ ਉਦੋਸ਼ੀ ਹੈਗੇ ਆ ਉਨਾਂ ਦੀ ਜੋ ਇੱਕ ਫੁਟੇਜ ਸਾਰੇ ਨੇ ਦੇਖਿਆ ਹੁਣ ਉਹਦਾ ਇੱਕ ਡਿਸਟਿੰਕਸ਼ਨ ਸੀਗਾ ਜੀ हेयर ਸਟਾਈਲ ਜਿਵੇਂ ਵਾਲ ਦਾ ਸੀਗਾ ਉਹ ਤੁਸੀਂ ਆਪ ਦੇਖ ਸਕਦੇ ਹੈਗੇ ਉਹਨਾਂ ਦਾ ਫੋਟੋਗ੍ਰਾਫ ਅਸੀਂ ਰਿਲੀਜ਼ ਕਰ ਲਾਂਗੇ ਤੁਹਾਨੂੰ ਪਤਾ ਚੱਲ ਜਾਏਗਾ ਬਟ ਇਹਦੇ ਲੇਕਿਨ ਪਬਲਿਕ ਨੂੰ ਮੇਰੇ ਵੱਲੋਂ ਇਹ ਆਸ਼ਵਾਸਨ ਹੈਗੇ ਤੁਸੀਂ ਬਿਲਕੁਲ ਬੇਫਿਕਰ ਰਹਿ ਸਕਦੇ ਹੈਗੇ ਜਿਹਦੇ ਵਿੱਚ ਜੇ ਇਹ ਕੰਮ ਕੀਤੇ ਆ ਉਹਨਾਂ ਨੂੰ ਫੜਕੇ ਲੈ ਕੇ ਆਏ ਆਪਾਂ ਉਹਨਾਂ ਦੀ ਪੂਰੀ ਵਿਗਿਆਨਿਕ ਤਰੀਕੇ ਨਾਲ ਮੈਚ ਕਰਕੇ ਉਸਕੇ ਬਾਅਦ ਹੀ ਤੜੇ ਸਾਹਮਣੇ ਹੈਗਾ ਪੇਸ਼ ਕਿਰਾਈਏ ਸ਼ੁਰੂ ਮੈਡਮ ਜਲਦੀ ਸੀਗਾ ਮੈਡਮ ਤੁਹਾਹਾ ਜਿਹੜੀ ਜਿਹੜੀ ਤੈ ਆ ਇਹ ਹੈਗੇ ਜੀ ਆਪਣੇ एफआईआर ਨੰਬਰ ਇਹ ਆਪਣੀ ਨਵਾਂ ਜੋ ਕਾਨੂੰਨ ਲਾਗੂ ਹੋਇਆ ਹੈ ਉਹਦੇ ਹਿਸਾਬ ਸੇ ਅਸੀਂ ਕੀਤੇ ਹੈਗੇ ਆ 3314 ਐਂਡ 305 299 ਬੀ ਐਨ ਇਸ ਇਹਦੇ ਵਿੱਚ ਸੈਕਰੀਲੇਜ ਵੀ ਹੈਗੇ ਆ ਜਿਵੇਂ ਦੀ ਪਹਿਲੇ ਤੁਸੀਂ 295 ਕਹਿੰਦੇ ਸੀਗੇ ਸੈਕਰੀਲੇਜ ਵੀ ਹੈਗੀ ਤੇ ਚੋਰੀ ਦੋਵਾਂ ਸੈਕਸ਼ਨ ਦੇ ਵਿੱਚ ਅਸੀਂ ਲਾਇਆ ਹੈ ਉਹ ਇਹ ਜੋ ਦੇਖੋ ਜੀ ਰੇਸ਼ਮ ਹੀ ਇਜ਼ ਅਰਾਊਂਡ 30 ਰੇਸ਼ਮ ਇਜ਼ ਅਰਾਊਂਡ 30 ਐਂਡ ਜੋ ਰਵੀ ਕੁਮਾਰ ਹੈ ਹੀ ਇਜ਼ ਅਰਾਊਂਡ 27 ਜੋ ਹਣੀ ਹੈ ਉਹ ਯੰਗ ਹੈ ਅਰਾਊਂਡ ਹੀਜ਼ ਅਰਲੀ 20ਸ ਚੇਰ ਮੈਡਮ 10 ਕਿਲੋ ਦੇ 600 ਗ੍ਰਾਮ ਬਿਲਕੁਲ ਜੀ ਉਹਨਾਂ ਦੀ ਜੋ ਟੀ ਇਹਦੇ ਚ ਟੀਮ ਨੇ ਬਹੁਤ ਮਿਹਨਤ ਕੀਤੀ ਹੈਗੀ ਆ ਅਸੀਂ ਵੱਖ-ਵੱਖ ਰਾਜੇ ਦੇ ਵਿੱਚ ਗਏ ਨੇ ਪਿਛਲੇ 7 ਦਿਨਾਂ ਦੇ ਵਿੱਚ ਜੋ ਇਹਨਾਂ ਦੀ ਮਿਹਨਤ ਹੈ ਤੁਸੀਂ ਸਾਰੇ ਨੇ ਦੇਖ ਹੀ ਰਹੇ ਹੈਗੇ ਆ ਤੋਂ ਉਹਦੇ ਅਕੋਰਡਿੰਗਲੀ ਡੀਜੀਪੀ ਪੰਜਾਬ ਸਾਹਿਬ ਨੇ ਬਹੁਤ ਹੀ आ, मतलब खुले दिल से हमें हमने बताया है, है हम यहाँ से आ, सब तो पहले एस एस पी चंडीगढ़ है जी मैडम एस एस पी चंडीगढ़ है मैडम कंवरदीप कौर जी उनके साथ साथ एस एस पी ऊधम सिंह नगर उत्तराखंड है जी श्री मंजुनाथ जी है ये चौदह बैच के आई पी एस अफसर ने ਉਹਨਾਂ ਦੇ ਨਾਲ ਉਹਨਾਂ ਦਾ ਆਪਣਾ ਇੱਕ ਹੋਰ ਅਫੀਸਰ ਹੈਗੇ ਆ ਚੰਦਰਸ਼ੇਖਰ ਜੀ ਹੈ ਉਹ ਵੀ ਉਦਮ ਸਿੰਘ ਨਗਰ ਦੇ ਹੈਗੇ ਉਹਨਾਂ ਦੇ ਨਾਲ ਲਖਨਊ ਪੁਲਿਸ ਦੇ ਇੱਕ ਸਬ ਇੰਸਪੈਕਟਰ ਸਾਹਿਬ ਨੇ ਸਾਨੂੰ ਬੜੀ ਮਦਦ ਕੀਤੀ ਸੀ ਜਦੋਂ ਅਸੀਂ ਰਿਜੂਲਰ ਨੂੰ ਅਰੈਸਟ ਕਰਨ ਗਏ ਸੀ ਇਹ ਜੋ ਤਿੰਨ ਜੋ ਹੈਗੇ ਸਾਰੇ ਅਫੀਸਰ ਉਸ ਦੇ ਨਾਲ ਆਪਣਾ ਆਪਣੀ ਸਟੇਟ ਦਾ ਜੋ ਬਟਾਲਾ ਪੁਲਿਸ ਦੇ ਚਾਰ ਮੈਂਬਰ ਜੋ ਆਏ ਸੀਗੇ ਸਾਨੂੰ ਇੱਥੇ ਆਪਣੇ ਕੰਮ ਦੇ ਵਿੱਚ ਅਸਿਸਟ ਅਸਿਸਟੈਂਸ ਕਰਨੇ ਕਿ ਨਸ਼ਿਆ ਦਾ ਜੀ ਆਪਕੀ ਨਹੀਂ ਜੀ ਨਸ਼ਿਆ ਦਾਈ ਦੇ ਵਿੱਚ ਹਾਲ ਤੱਕ ਕੋਈ ਸੰਬੰਧ ਨਹੀਂ 3 ਕੇ 2 600 ਗ੍ਰਾਮ ਜੀ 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 ਉਹ ਕੈਸ਼ਲਾ ਕੋਲ ਵੀ ਫੜਾ ਦੇ ਉਹ ਹਲੇ ਅਸੀਂ ਕਰ ਰਹੇ ਹੈਗੇ ਜੀ ਐਸ ਆਫ ਨਾਓ ਸਾਡੇ ਵੱਲੋਂ ਨਹੀਂ ਨਹੀਂ ਉਹ ਮੈਂ ਦੱਸਾਂਗੀ ਇਹਦੇ ਵਿੱਚ ਕੀ ਹੈ ਜੀ ਜੋ ਇੰਨੇ ਚੰਦੇ ਵੇਚਿਆ ਸੀਗਾ ਉਹਦਾ ਅਮਾਉਂਟ ਇਹ ਦੋਸ਼ੀਆਂ ਨੂੰ ਆਈ ਸੀ ਉਹਨਾਂ ਦੇ ਅਕਾਊਂਟ ਦੇ ਵਿੱਚ ਬੈਂਕ ਅਕਾਊਂਟ ਦੇ ਵਿੱਚ ਜੋ ਮੈਂ ਉਹ ਅਮਾਉਂਟ ਮੈਂ ਆਪਕੋ ਬਤਾ ਰਹੀ ਹੂੰ ਇਹਨਾਂ ਨੇ 3 ਲੱਖ ਦੇ ਆਸ-ਪਾਸ ਇਹਨਾਂ ਨੂੰ ਅਮਾਉਂਟ ਟਰਾਂਸਫਰ ਕੀਤੀ ਹੈਗੀ ਉਹਨਾਂ ਨੂੰ ਅਸੀਂ ਫ੍ਰੀਜ਼ ਕਰਵਾਤੀ ਹੈਗੀ ਬੈਂਕ ਅਕਾਊਂਟ ਤੇ ਆਲਰੇਡੀ ਜੋ ਦੋਸ਼ੀਆਂ ਦੇ ਅਕਾਊਂਟ ਤੋਂ ਆਏ ਸੀਗੇ ਉਹ ਵੀ ਫ੍ਰੀਜ਼ ਕੀਤਾ ਹੈਗਾ ਔਰ ਜੋ ਸੁਨਿਆਰਾ ਹੈਗਾ ਉਹਨਾਂ ਦੇ ਅਕਾਊਂਟ ਵੀ ਅਸੀਂ ਫ੍ਰੀਜ਼ ਕੀਤੇ ਹੈਗੇ ਤਾਂਕਿ ਇਹ ਅੱਗੇ ਇਹਨਾਂ ਨੂੰ ਵਰਤੇ ਨਾ ਕਰ ਸਕੀ। ਮਰਜੀ ਵੈਪਨ ਕੈਟੇਗਰੀ ਜਿਹੜਾ ਉਹਨਾਂ ਨੂੰ ਵਰਤਦਾ ਹੈ। ਵੈਪਨ ਨਹੀਂ ਸੀਗਾ ਜੀ ਕੋਈ ਵੀ। ਰਸੇ ਰਸੇ ਯੂਜ਼ ਕਰਕੇ ਆਤੀ ਹੈ। ਹਾਂ। ਰੌਡ ਜੋ ਹੁੰਦਾ ਸਬਲ ਹੁੰਦਾ ਸੀ ਜੋ ਪਲੇਟਿੰਗ ਕੱਢਣ ਲਈ। ਧੰਨਵਾਦ ਜੀ ਦਾ। ਇੱਕ ਮਿੰਟ ਮੈਂ ਫੋਟੋ ਲੈ ਲੀ।